ਇੱਕ ਮਹੀਨੇ ਤੋਂ ਵੀ ਘੱਟ ਸਮਾਂ ਰਹਿ ਗਿਆ ਹੈ। ਲੋਕਾਂ ਦਾ ਮਿਜ਼ਾਜ ਕੀ ਇਲੈਕਸ਼ਨ ਨੂੰ ਲੈ ਕੇ, ਉਹ ਕਿਹਨਾਂ ਦੀ ਸਰਕਾਰ ਬਣਾਉਣਾ ਚਾਹ ਰਹੇ ਨੇ ਜਾਂ ਉਹਨਾਂ ਨੂੰ ਕੀ ਲੱਗਦਾ ਹੈ ਕਿ ਕਿਹਦੀ ਸਰਕਾਰ ਬਣੇਗੀ, ਇਹ ਜਾਣਨ ਲਈ ਅਸੀਂ ਜਲੰਧਰ ਦੇ ਸੈਂਟਰ ਟਾਊਨ ਇਲਾਕੇ 'ਚ ਆਏ ਹਾਂ। ਇਹ ਸਵਾਮੀ ਰਿਫਰੈਸ਼ਮੈਂਟ ਨਾਮ ਦੀ ਦੁਕਾਨ ਹੈ ਜਿੱਥੇ ਅਸੀਂ ਖੜੇ ਹਾਂ। ਇੱਥੇ ਨਾਨ ਬਣਦੇ ਨੇ। ਜਿਹੜੇ ਇਸ ਦੁਕਾਨ ਦੇ ਓਨਰ ਨੇ ਪਵਨ, ਅਸੀਂ ਸਭ ਤੋਂ ਪਹਿਲਾਂ ਉਹਨਾਂ ਨਾਲ ਗੱਲ ਕਰਦੇ ਹਾਂ ਕਿ ਉਹਨਾਂ ਨੂੰ ਕੀ ਲੱਗਦਾ ਹੈ ਕਿ ਕਿਸ ਪਾਸੇ ਜਾ ਰਿਹਾ ਹੈ Punjab ਤੇ ਇੱਥੇ ਕਿਹਦੀ ਸਰਕਾਰ ਬਣਨ ਦੀ ਉਮੀਦ ਹੈ। ਹਾਂਜੀ ਪਵਨ ਜੀ, ਤੁਹਾਡੇ ਕੋਲ ਬਹੁਤ ਸਾਰੇ ਲੋਕ ਇੱਥੇ ਆਉਂਦੇ ਨੇ, ਉਹ ਗੱਲਾਂ ਹੁੰਦੀਆਂ ਤੁਹਾਡੇ ਇੱਥੇ, ਚਰਚਾਵਾਂ ਹੁੰਦੀਆਂ, ਤੇ ਤੁਹਾਨੂੰ ਕੀ ਲੱਗਦਾ ਹੈ ਕਿ ਇਸ ਟਾਈਮ ਕਿਹਦੀ ਸਰਕਾਰ ਬਣਨ ਜਾ ਰਹੀ ਹੈ Punjab 'ਚ?
ਦੇਖੋ ਜੀ, ਮੈਨੂੰ ਸਰ ਲੱਗਦਾ ਜਿਹੜਾ ਮਿਕਸ ਰਿਐਕਸ਼ਨ ਆਂਦਾ, ਜੈਸੇ 70% ਕਾਂਗਰਸ ਨੂੰ ਮਤਲਬ ਬਲੀਵ ਕਰ ਰਹੇ ਆ ਇਸ ਵੇਲੇ, 30% ਬੀਜੇਪੀ ਨੂੰ ਲਾਈਕ ਕਰ ਰਹੇ ਨੇ ਇਸ ਵੇਲੇ। ਮੈਨੂੰ ਲੱਗਦਾ ਕਿ
70% ਤਾਂ ਫਿਰ ਕਾਂਗਰਸ ਅੱਗੇ ਲੱਗ ਰਹੀ ਹੈ।
ਅੱਗੇ ਲੱਗ ਰਹੀ ਹੈ ਮੈਨੂੰ।
ਕਾਂਗਰਸ ਦੇ ਤਾਂ ਕੈਂਡੀਡੇਟ ਅਜੇ ਤੱਕ ਆਏ ਨਹੀਂ।
ਹੋ ਜਾਣਗੇ, ਅੱਜ ਨਹੀਂ ਕੱਲ ਹੋ ਜਾਣਗੇ, ਪਰ ਲੋਕਾਂ ਦੇ ਮਨ ਵਿੱਚ ਹੈ, ਲੋਕੀ ਚਾਹੁੰਦੇ ਆ ਕਿ ਮਤਲਬ ਕੁਝ ਨੋਟਬੰਦੀ ਦਾ ਅਸਰ ਹੈ, ਕੁਝ ਪਹਿਲੇ ਵੀ ਸੋਚਦੇ ਸੀ ਲੋਕੀ।
ਕੁਝ ਹੋਰ ਲੋਕਾਂ ਨਾਲ ਅਸੀਂ ਗੱਲ ਕਰਦੇ ਹਾਂ ਜਿਹੜੇ ਕਿ ਬੜੇ ਦੂਰੋਂ ਦੂਰੋਂ ਆਏ ਨੇ। ਤੇ ਤੁਸੀਂ ਸਰ ਫਗਵਾੜੇ ਤੋਂ ਇੱਥੇ ਨਾਨ ਖਾਣ ਆਏ ਹੋ ਤੇ Punjab 'ਚ ਸਰ ਮਤਲਬ ਨਾਨ ਖਾਣ ਲਈ ਇੰਨਾ ਸੋਚਦੇ ਹੋ ਤੇ ਸਰਕਾਰ ਬਣਾਉਣ ਲਈ ਕਿੰਨਾ ਕੁ ਸੋਚੋਗੇ?
ਸਰਕਾਰ ਬਾਰੇ ਇਦਾਂ ਜੀ, ਜੋ ਕੁਝ ਹੁਣ ਪੋਜੀਸ਼ਨ ਆ ਇੱਥੇ, ਕਾਂਗਰਸ, ਆਪ, ਆਪ ਪਾਰਟੀ ਪਲੱਸ ਅਕਾਲੀ ਦਲ, ਬੀਜੇਪੀ, ਇਹ ਤਿੰਨਾਂ ਦੇ ਕੋਲ ਕੋਈ ਵੀ ਐਡਾ ਵਧੀਆ ਮੁੱਦਾ ਵੀ ਨਹੀਂ ਹੈਗਾ। ਪਲੱਸ ਲੋਕਾਂ ਨੂੰ ਹੁਣ ਇੱਕ ਚੁਆਇਸ ਮਿਲ ਗਈ ਹੈ ਤੀਸਰੀ ਪਾਰਟੀ ਦੀ, ਉਹ ਇਸ ਕਰਕੇ ਇਹ ਖਿਚੜੀ ਓ ਜ਼ਰੂਰ ਪੱਕਣੀ ਹੈ, ਸਰਕਾਰ ਕਿਸੇ ਦੀ ਨਹੀਂ ਬਣਨੀ ਹੈਗੀ।
ਅੱਛਾ, ਤੁਹਾਡੇ ਹਿਸਾਬ ਨਾਲ ਮੈਜੋਰਟੀ ਜਿਹੜੀ ਹੈ ਉਹ ਕਿਸੇ ਨੂੰ ਨਹੀਂ ਮਿਲੇਗੀ?
ਕਿਸੇ ਸਰਕਾਰ ਦੀ, ਕਿਸੇ ਵੀ ਪਾਰਟੀ ਦੀ ਮੈਜੋਰਟੀ ਨਹੀਂ ਆਣੀ, ਕਿਉਂਕਿ ਕਾਂਗਰਸ ਕੁਝ ਸੀਟਾਂ ਲੈ ਜਾਏਗੀ 30, 35, 40, 30, 35 ਆਪ ਲੈ ਜਾਏਗੀ, 30, 35 ਅਕਾਲੀ ਬੀਜੇਪੀ ਲੈ ਜਾਏਗੀ। ਇਸ ਲਈ ਸਰਕਾਰ ਬਣਨ ਦੀ ਕਿਸੇ ਪਾਰਟੀ ਦੀ ਸੰਭਾਵਨਾ ਨਹੀਂ ਹੈਗੀ।
ਮਿਲੀ ਜੁਲੀ ਸਰਕਾਰ ਹੈਗੀ ਆ। ਹਾਂ, ਬਾਕੀ ਵੋਟਾਂ ਦੇ ਬਾਅਦ ਹੀ ਪਤਾ ਲੱਗਣਾ।
ਜਿਹੜੀ ਕਾਂਗਰਸ, ਅਕਾਲੀ, ਅਕਾਲੀ ਬੀਜੇਪੀ ਪਲੱਸ ਆਮ ਪਾਰਟੀ, ਕੋਈ ਵੀ ਬਣਾ ਸਕਦਾ ਵਾ, ਪਰ ਲੇਕਿਨ ਸ਼ੋਰ ਨਹੀਂ ਹੈਗਾ ਕੋਈ ਵੀ ਕਿ ਕਿਹੜੀ ਜਿਹੜੇ ਸਾਹਮਣੇ ਜੋ ਆਏਗੀ ਸਰਕਾਰ, ਜਿਹੜੀ ਕਿਹਦੀ ਸਾਹਮਣੇ ਸਰਕਾਰ ਆਏਗੀ।